ਸੁੱਖ, ਪਾਣੀ ਲਿਆਈ। ਸੁੱਖ।
ਆ ਗਈ, ਆ ਗਈ।
ਖਾਦੀ ਮੰਮੀ ਨੇ ਦਵਾਈ ਦੂਈ?
ਹਾਂਜੀ, ਕਰਦੀ ਆ।
ਠੀਕ ਆ ਮੰਮੀ?
ਹਾਂਜੀ, ਠੀਕ ਆ।
ਹੈਂ, ਇਹਨੂੰ ਕੀ ਗੱਲ ਆ? ਪਹਿਲਾਂ ਆਉਂਦਾ ਸੀ ਮੈਂ ਆਫਿਸ ਤੋਂ ਤੇ ਇਹਦੀਆਂ ਗੱਲਾਂ ਨਹੀਂ ਮੁੱਕਦੀਆਂ ਹੁੰਦੀਆਂ, ਸਾਰੀਆਂ ਕਹਾਣੀਆਂ ਸੁਣਾਉਣੀਆਂ, ਤੇ ਬੇਮੂੰਹ ਕਿੱਦਾਂ ਵੱਟਿਆ ਵਾ। ਝੱਟ ਹੀ ਚਲ ਗਈ ਆ ਰਸੋਈ ਵੱਲ ਨੂੰ। ਚੱਲ ਮਰਜੀ, ਕੋਈ ਨਹੀਂ, ਆਉਂਦੀ ਆ ਤੇ ਪੁੱਛਦਾ ਫਿਰ। ਮੈਂ ਹੀ ਜਾਂਦਾ ਫੇਰ ਇਹਨੇ ਕਹਿਣਾ ਮੈਨੂੰ ਪੁੱਛਿਆ ਨਹੀਂ ਭਰਾ, ਆਪ ਹੀ ਪੁੱਛਣਾ ਪੈਣਾ। ਸੁੱਖ।
ਹਾਂਜੀ।
ਉਹ ਕੀ ਗੱਲ ਆ?
ਕੋਈ ਗੱਲ ਵੀ ਨਹੀਂ, ਮੈਂ ਕਦੋਂ ਕਿਹਾ ਕੋਈ ਗੱਲ ਵਾ?
ਤੂੰ ਚੁੱਪ ਚਪੀਤੇ ਇੱਧਰ ਨੂੰ ਆ ਗਈ ਆ, ਕਮ ਸੇ ਕਮ ਬੰਦਾ ਬਹਿ ਕੇ ਗੱਲ ਤੇ ਕਰਦਾ ਲਾਗੇ।
ਕੀ ਗੱਲ ਕਰਨੀ? ਮੈਂ ਕੰਮ ਕਰਨ ਵਾਲਾ ਸੀ ਰਸੋਈ 'ਚ ਤੇ ਕੰਮ ਕਰਨ ਆ ਗਈ, ਹੋਰ ਕੀ ਕਰਨਾ ਸੀ ਉੱਥੇ?
ਕੰਮ ਦੀ ਅੱਜ ਜ਼ਿਆਦਾ ਪਰਵਾਹ ਤੈਨੂੰ ਤੇ ਵੇਖ ਹਾਂ। ਹੈਂ, ਮੂੰਹ ਕਾਹਤੋਂ ਬਣਾਇਆ ਵਾ? ਉਹ ਗੱਲ ਤੇ ਸੁਣ ਲੈ, ਮੂੰਹ ਕਿਉਂ ਬਣਾਇਆ ਦੱਸ। ਦੱਸਦੀ ਨਹੀਂ ਆ?
ਕੋਈ ਗੱਲ ਨਹੀਂ।
ਮੰਮੀ ਨੇ ਕੋਈ ਗੱਲ ਫੇਰ ਕਹੀ ਆ? ਹੂੰ, ਦੱਸ ਤੇ ਸਹੀ ਫਿਰ। ਲੈ, ਉਹ ਦੱਸ ਤੇ ਗੱਲ ਕੀ ਆ? ਹਾਂ ਸੁੱਖ, ਤੂੰ ਰੋਣ ਡਈ ਆ। ਮੈਨੂੰ ਗੱਲ ਦੱਸ ਪਹਿਲਾਂ।
ਪਹਿਲਾਂ ਦੱਸੋ ਮੈਂ ਕੀ ਗਲਤੀ ਕੀਤੀ ਹੈ ਜਿਹੜੀ ਮੈਨੂੰ ਸਜ਼ਾ ਮਿਲਣ ਡਈ ਹੈ?
ਤੈਨੂੰ ਸਜ਼ਾ ਕਾਦੀ ਦੇਤੀ ਆ? ਨਾਲੇ ਗਲਤੀ ਤੇ ਕੋਈ ਵੀ ਨਹੀਂ ਕੀਤੀ, ਮੈਂ ਤੇ ਤੇਰੇ ਆਪ ਤਰਲੇ ਮਾਰਨ ਡਿਆ, ਮੈਨੂੰ ਦੱਸ।
ਮੈਂ ਕਿਹਾ ਹੁਣ ਵੇਖ ਮਣੀ ਵੀ ਇੱਥੇ ਕਾਕੇ ਹੋਏ, ਚੱਲ ਵੇਖਣ ਤੇ ਜਾਇਆ ਨਹੀਂ ਜਾਣਾ ਮੇਰੇ ਕੋਲੋਂ। ਮੈਂ ਫੋਨ ਲਾਇਆ ਵੀਡੀਓ ਕਾਲ ਤੇ ਵੇਖਣ ਡਈ ਕਾਕੇ ਗੱਲ ਕਰਨ ਡਈ। ਪਤਾ ਨਹੀਂ ਮੰਮੀ ਕਿਹੜੇ ਵੇਲੇ ਆਣ ਕੇ ਮੰਮੀ ਨੂੰ ਕਾਹਦਾ ਗੁੱਸਾ ਹੀ ਕਾਹਦਾ ਨਹੀਂ, ਫੋਨ ਥੱਲੇ ਮਾਰ ਕੇ ਤੇ ਭੰਨਤਾ ਮੇਰਾ ਫੋਨ ਤੋੜਤਾ ਉਹਨਾਂ ਨੇ।
ਚੱਲ ਹੌਸਲਾ ਰੱਖ, ਕੋਈ ਨਹੀਂ, ਮੈਂ ਮੰਮੀ ਨੂੰ ਸਮਝਾਉਣਾ ਵਾ। ਉਦਾਂ ਹੀ ਮੰਮੀ ਦਾ ਤੈਨੂੰ ਪਤਾ ਚਿੜਚਿੜਾ ਪੰਜਾ ਹੋ ਗਿਆ ਬਿਮਾਰ ਹੋਣ ਕਰਕੇ। ਬਾਕੀ ਕੋਈ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ। ਤੂੰ ਐਵੇਂ ਨਾ ਇਦਾਂ ਦਿਲ ਨਾ ਹੌਲਾ ਕਰ, ਬਿਮਾਰ ਹੋਣਾ ਹੀ ਓ।
ਮੈਂ ਮੰਮੀ ਮੈਂ ਮੰਮੀ ਨਾਲ ਇੰਨਾ ਕਰਦੀ, ਮੰਮੀ ਪਤਾ ਨਹੀਂ ਕਿਉਂ ਮੇਰੇ ਨਾਲ ਨਫ਼ਰਤ ਕਰਨ ਡਈ। ਮੈਂ ਤਾਂ ਕੁਝ ਕਿਹਾ ਵੀ ਨਹੀਂ।
ਉਹ ਕਿਤੇ ਨਹੀਂ ਨਫ਼ਰਤ ਕਰਦੀ ਮੰਮੀ ਤੇਰੇ ਨਾਲ, ਇਦਾਂ ਦੀ ਗੱਲ ਥੋੜੀ ਆ।
ਸਾਬੀ, ਮੈਨੂੰ ਮਿਹਣੇ ਵੀ ਮੰਮੀ ਨੇ ਬੜੇ ਦਿੱਤੇ, ਅੱਗੋਂ ਕਹਿੰਦੇ ਤੂੰ ਫੋਨ ਆਪਣੇ ਪੇਕਿਆਂ ਤੋਂ ਲਈ, ਮੇਰੇ ਪੁੱਤ ਦੀ ਕਮਾਈ ਦਾ ਹੀ। ਹੋਰ ਵੀ ਬੜੀਆਂ ਗੱਲਾਂ ਸੁਣਾਈਆਂ, ਮੈਂ ਫੋਨ ਤੋੜਤਾ, ਆਂਦੀ ਇਹ ਤੇਰਾ ਹੀ।
ਉਹ ਚੱਲ ਕੋਈ ਨਹੀਂ, ਤੋੜਦਾ ਤੇ ਮੈਂ ਤੈਨੂੰ ਨਵਾਂ ਲਿਆ ਦੇਣਾ ਵਾ ਫੋਨ। ਕਿਹੜੀ ਗੱਲ ਆ ਦੱਸ, ਫੋਨ ਹੀ ਆ।
ਜੋ ਉਦਾਂ ਹੱਥੋਂ ਡਿੱਗ ਪੈਂਦਾ, ਛੁੱਟ ਕੇ ਛੁੱਟ ਜਾਂਦਾ ਤੇ ਟੁੱਟ ਜਾਂਦਾ ਫੇਰ।
ਸਭੀ, ਫੋਨ ਦੀ ਗੱਲ ਨਹੀਂ ਹੈ ਵੀ ਟੁੱਟ ਗਿਆ, ਮੈਨੂੰ ਤਾਂ ਫੋਨ ਦਾ ਹੈ ਵੀ ਨਹੀਂ ਨਾ, ਪਰ ਜਿਹੜੇ ਮੰਮੀ ਨੇ ਮਿਹਣੇ ਦਿੱਤੇ ਮੈਨੂੰ ਉਹਨਾਂ ਦਾ ਦੁੱਖ ਲੱਗਣ ਡਿਆ ਵਾ।
ਚੱਲ ਤੂੰ ਸਮਝ ਲੈ ਇਦਾਂ ਵੀ ਤੈਨੂੰ ਤੇਰੀ ਮੰਮੀ ਨੇ ਮਿਹਣਾ ਮਾਰਤਾ ਕੋਈ, ਬਾਕੀ ਕੋਈ ਨਹੀਂ, ਹੌਸਲਾ ਰੱਖ, ਠੀਕ ਆ?
ਸਭੀ, ਮੈਂ ਤੇ ਮਾਂ ਹੀ ਸਮਝਣ ਡਈ, ਮੈਂ ਤਾਂ ਕੁਝ ਕਿਹਾ ਵੀ ਨਹੀਂ।
ਏਦਾਂ ਨਾ ਕਰ, ਦਿਲ ਨਾ ਹੌਲਾ ਕਰ, ਠੀਕ ਆ? ਆ ਪਾਣੀ ਪੀ ਚੱਲ।
ਜੇ ਮੈਂ ਕਿਹਾ ਮੈਂ ਸਾਬੀ ਨੂੰ ਇਹਨੇ ਦੱਸਣਾ, ਕਹਿੰਦੇ ਮੇਰੇ ਤੇ ਜੱਜ ਨਹੀਂ ਲੱਗਾ, ਮੇਰਾ ਮੁੰਡਾ ਵੀ ਤੂੰ ਆਪਣੇ ਮਗਰ ਲਾਇਆ, ਮੇਰਾ ਪਿਓ ਨਹੀਂ ਹੈ ਜਿਹਨੂੰ ਤੂੰ ਦੱਸੇਂਗੀ।
ਚੱਲ ਕੋਈ ਗੱਲ ਨਹੀਂ, ਜੇ ਮੰਮੀ ਨੇ ਕਹਿ ਲਿਆ ਤੇ ਮ, ਮ, ਗੱਲ ਵੀ ਉਹ ਆ ਵੀ ਮੈਂ ਕਿਹੜਾ ਜੱਜ ਲੱਗਾ ਵਾਂ, ਤੇਰੇ ਤੇ ਜੱਜ ਲੱਗਾ ਸਗੋਂ। ਆ ਲੈ ਫੜ ਪਾਣੀ ਵੀ ਤੇ ਰੋ ਨਾ, ਠੀਕ ਆ? ਹੌਸਲਾ ਰੱਖ। ਚੱਲ ਮੈਂ ਕਰਦਾ ਮੰਮੀ ਨਾਲ ਗੱਲ, ਠੀਕ ਆ? ਮੈਂ ਹੁਣੇ ਕਰਦਾ ਮੰਮੀ ਨਾਲ ਗੱਲ, ਇੱਕ ਮਿੰਟ ਆ ਗਿਆ, ਠੀਕ ਆ?
ਠੀਕ ਆ।
ਮੰਮੀ ਜੀ, ਠੀਕ ਜੇ?
ਆਹੋ, ਹੈ ਅੱਗੇ ਨਾਲੋਂ ਫਰਕ।
ਉੱਠ ਕੇ ਬਵਾਂ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਮੰਮੀ ਜੀ।
ਲੈ ਕਰ ਗੱਲ, ਕਿਹੜੀ ਕਰਨੀ ਆ?
ਮੰਮੀ, ਗੱਲ ਕੀ ਆ? ਕਾਹਦੇ ਤੋਂ ਸੁੱਖ ਨਾਲ ਇਦਾਂ ਕਰਦੇ ਜੇ? ਆ ਫੋਨ ਦੱਸਣ ਡਈ ਆ ਤੋੜਤਾ ਵਾ, ਕੀ ਗੱਲ ਹੋਈ?
ਹੈ ਵੇ, ਉਹਨੇ ਤੇਰੇ ਆਉਂਦੇ ਹੀ ਕੰਨ ਭਰ ਦਿੱਤੇ ਆ। ਆਪਣੀ ਗਲਤੀ ਤੇ ਉਹਨੇ ਦੱਸੀ ਨਹੀਂ। ਪਤਾ ਕੀ ਕਰਦੀ ਆ? ਸਵੇਰੇ ਸੁੱਤੀ ਉੱਠਦੀ ਕੰਨ ਨਾਲ ਫੋਨ ਲਾ ਲੈਂਦੀ ਆ, ਤੇ ਕੰਮ ਇੰਨਾ ਪਿਆ ਹੁੰਦਾ, ਇੰਨਾ ਘਰ 'ਚ ਖਲਾਰਾ ਪਿਆ ਹੁੰਦਾ ਵਾ, ਜੇ ਕੋਈ ਭੈਣ ਭਰਾ ਆ ਜੇ ਤੇ ਕੀ ਆਖੇ ਉਹਨੂੰ? ਤੂੰ ਕੁਛ ਨਹੀਂ ਕਿਹਾ, ਮੇਰੇ ਵੱਲ ਬੜੀ ਛੇਤੀ ਆ ਗਿਆ ਆ।
ਉਹ ਮੰਮੀ, ਉਹ ਦਿਲ ਤੇ ਲਾ ਕੇ ਬੈਠੀ, ਉਹ ਕਹਿਣ ਡਈ ਮੈਂ ਨਿਆਣੇ ਵੇਖਣ ਡਈ ਸੀ ਛੋਟੇ ਛੋਟੇ ਵੀਡੀਓ ਕਾਲ ਕਰਕੇ, ਤੇ ਮੰਮੀ ਨੂੰ ਪਤਾ ਨਹੀਂ ਕੀ ਹੋਇਆ, ਆਣ ਕੇ ਫੋਨ ਮੇਰਾ ਤੋੜਤਾ। ਨੁਕਸਾਨ ਤੇ ਮੰਮੀ ਆਪਣਾ ਹੋਇਆ ਵਾ। ਹੁਣ ਵੇਖੋ, ਚੌਦਾਂ ਪੰਦਰਾਂ ਹਜ਼ਾਰ ਦਾ ਉਹ ਤੋੜਿਆ, ਚੌਦਾਂ ਪੰਦਰਾਂ ਹਜ਼ਾਰ ਦਾ ਨਵਾਂ ਲਿਆ ਕੇ ਦਊਂਗਾ।
ਮੇਰੀ ਸੁਣੀ ਜਰਾ ਇੱਕ ਗੱਲ ਹੁਣ ਧਿਆਨ ਦੇ ਨਾਲ। ਤੂੰ ਮੈਨੂੰ ਜੋ ਕਹਿਣ ਡਿਆ ਪਿਆ ਵਾ, ਤੇ ਤੂੰ ਉਹਦਾ ਵੀ ਅੱਗੋਂ ਮੂੰਹ ਭੰਨ ਸਕਿਆ ਵੀ ਤੇਰੇ 'ਚ ਵੀ ਕੋਈ ਗਲਤੀ ਹੋਣੀ ਆ, ਤੇਰਾ ਕੋਈ ਕਸੂਰ ਹੋਣਾ, ਤੇ ਤਾਂ ਹੀ ਮੰਮੀ ਨੇ ਫੋਨ ਭੰਨਿਆ ਵਾ ਨਾ। ਜਦੋਂ ਸੁੱਤੀ ਉੱਠਦੀ ਫੋਨ ਪਾ ਲੈਂਦੀ, ਮੈਨੂੰ ਏਦਾਂ ਦੇ ਕੰਮ ਨਹੀਂ ਚੰਗੇ ਲੱਗਦੇ। ਨਿਆਣਿਆਂ ਨੂੰ ਤੇ ਨਿਆਣੇ ਅੱਜ ਕੋਈ ਉਹਨੇ ਨਵੇਂ ਵੇਖਣਾ ਹੀ ਨਿਆਣੇ ਰੋਜ਼ ਨਿਆਣੇ ਹੀ ਵੇਂਦੀ ਆ, ਕੰਮ ਕਰਕੇ ਫੇਰ ਵੇਖ ਲਿਆ ਕਰੇ। ਗੋਡੇ ਗੋਡੇ ਘਰ ਖਲਾਰਾ ਪਿਆ ਹੁੰਦਾ ਤੇ ਪਹਿਲਾਂ ਫੋਨ ਫੜ ਲੈਂਦੀ ਆ।
ਮੰਮੀ ਵੇਖ ਲਓ, ਮੈਂ ਉਦਣ ਵੀ ਤੁਹਾਡਾ ਪੱਖ ਪੂਰਿਆ, ਤੁਸੀਂ ਕਿਹਾ ਨਹੀਂ ਜਾਣ ਦੇਣੀ ਤੇ ਮੈਂ ਨਹੀਂ ਨਾ ਜਾਣ ਦਿੱਤੀ, ਤੇ ਫੇਰ ਕੀ ਆ ਜੇ ਵੀਡੀਓ ਕਾਲ ਕਰ ਲਈ ਦੋ ਮਿੰਟ, ਕਿਹੜੀ ਗੱਲ ਹੋ ਗਈ ਆ?
ਪਰ ਮੈਨੂੰ ਇਹ ਕੰਮ ਨਹੀਂ ਉਹ ਚੰਗੇ ਲੱਗਦੇ। ਮੈਂ ਤੈਨੂੰ ਅੱਜ ਵੀ ਕਹਿੰਦੀ ਆ ਤੇ ਮੈਂ ਕੱਲ ਵੀ ਕਹਿੰਦੀ ਆ ਵੀ ਮੈਨੂੰ ਇਦਾਂ ਦੇ ਕੰਮ ਨਹੀਂ ਚੰਗੇ ਲੱਗਦੇ। ਪਹਿਲਾਂ ਕੰਮ ਕਰਿਆ ਕਰੇ ਤੇ ਬਾਅਦ ਚ ਫੋਨ ਫੜ ਲਿਆ ਕਰੇ। ਡਿਆ ਪਿਆ ਉਹਦੇ ਮਗਰ ਲੱਗਣ।
ਚੱਲ ਇਹ ਤੇ ਉਹ ਸਮਝਾ ਦਿੰਨਾ ਮੰਮੀ ਇੰਨਾ ਕੁ ਮੈਂ ਇਹਨੂੰ।
ਆ ਮੈਨੂੰ ਪਤਾ ਜਿੰਨਾ ਕੁ ਤੂੰ ਉਹਨੂੰ ਸਮਝਾਉਣਾ ਵਾ, ਮੈਨੂੰ ਸਾਰਾ ਹੀ ਪਤਾ। ਉਹਨੂੰ ਤੂੰ ਕੋਈ ਨਹੀਂ ਸਮਝਾ ਸਕਦਾ ਤੇ ਨਾ ਉਹਨੇ ਸਮਝਣਾ ਹੀ ਆ। ਤੂੰ ਉਹਦੀਆਂ ਹੀ ਸਾਈਡਾਂ ਲੈਣੀਆਂ ਵਾ, ਤੂੰ ਮਾਂ ਦੀ ਨਹੀਂ ਗੀ ਕੋਈ ਵੀ ਸੁਣਨੀ ਗਈ।
ਮੰਮੀ, ਮੇਰੇ ਨਾਲੋਂ ਵੱਧ ਤੇ ਉਹ ਤੁਹਾਡੀ ਮੰਨਦੀ ਆ ਸਗੋਂ, ਤੁਹਾਨੂੰ ਪਤਾ ਹੀ ਆ।
ਆਹੋ ਕਿ ਮੇਰੀ ਤੇ ਬਹੁਤ ਹੀ ਮੰਨਦੀ ਆ ਕਿ ਤਾਂ ਹੀ ਫੋਨ ਸੋਤੇ ਹੱਥ 'ਚ ਫੜ ਲੈਂਦੀ ਆ।
ਤੇ ਜੇ ਅੜਬ ਹੋਵੇ ਤੇ ਉਦੋਂ ਦੀ ਫਿਰ ਅੜੀ ਨਾ ਕਰੇ ਵੀ ਮੈਂ ਜਾਣਾ ਹੀ ਜਾਣਾ ਹੀ ਆ। ਅਗਲੀ ਨੇ ਕਹਿਤਾ, ਚੱਲ ਮੰਮੀ ਨੇ ਕਿਹਾ ਵਾ, ਮੰਮੀ ਦੀ ਮਰਜ਼ੀ, ਕੋਈ ਨਹੀਂ।
ਤੇ ਜਾ ਚੁੱਪ ਕਰਕੇ ਬਹਿ ਜਾ। ਮੈਨੂੰ ਅੱਗੇ ਹੀ ਤੇਰਾ ਪਤਾ ਸੀ ਵੀ ਤੂੰ ਉਹਨੂੰ ਕੁਛ ਨਹੀਂ ਕਹਿਣਾ ਤੇ ਮੇਰੇ ਵੱਲ ਤੂੰ ਆ ਜਾਣਾ ਛੇਤੀ ਨਾਲ ਵੀ ਮੰਮੀ ਏਦਾਂ ਕੀਤਾ ਤੇ ਏਦਾਂ ਹੋਇਆ। ਮੈਨੂੰ ਚੜਿਆ ਗੁੱਸਾ, ਮੈਂ ਭੰਨ ਚੜਿਆ ਵੇ ਫੋਨ।
ਮੰਮੀ ਜੀ, ਗੱਲਾਂ ਮੈਂ ਉਹਦੀਆਂ ਵੀ ਸੁਣ ਕੇ ਆਇਆ ਤੇ ਗੱਲਾਂ ਮੈਂ ਤੁਹਾਡੀਆਂ ਵੀ ਸੁਣ ਲਈਆਂ ਵਾ। ਉਹ ਤੇ ਸਾਰਾ ਕੰਮ ਕਰ ਕਰਕੇ ਮੰਮੀ ਝਾੜੂ ਪੋਚਾ ਰੋਟੀ ਪਾਣੀ ਪਕਾ ਕੇ ਭਾਂਡਾ ਟੀਂਡਾ ਸਾਰਾ ਧੋ ਧਾ ਕੇ ਫੇਰ ਮੰਮੀ ਉਹ ਫੋਨ ਫੜਦੀ ਆ, ਕਿਉਂ ਇਦਾਂ ਕਰੀ ਜਾਂਦੇ ਜੀ?
ਅੱਛਾ, ਉਹਦੀਆਂ ਤੂੰ ਸੁਣ ਲੀਆਂ ਵਾ ਨਾ, ਹੁਣ ਮੇਰੀ ਧਿਆਨ ਨਾਲ ਸੁਣ। ਕੰਮ ਕੀ ਉਹ ਕਰਦੀ ਆ? ਜੇ ਉਹ ਕ- ਕੰਮ ਕਰਦੀ ਹੋਵੇ ਤੇ ਕਿਸੇ ਤਰੀਕੇ ਦੇ ਨਾਲ ਤਾਂ ਮੇਰਾ ਦਿਮਾਗ ਖਰਾਬ ਹੋਇਆ ਮੈਂ ਫੋਨ ਤੋਂ ਵੜ ਦਿੰਦੀ। ਸੁੱਤੀ ਵੜਦੀ ਤੇ ਉਹ ਫੋਨ ਕੰਨ ਨਾਲ ਲਾ ਲੈਂਦੀ ਆ। ਝੂਠ ਨਾ ਬੋਲੀ ਜਾ, ਜੋ ਕਹਿੰਦੀ ਉਹ ਤੂੰ ਕਰੀ ਜਾਣ ਡਿਆ ਵਾ। ਉਹਦੇ ਪੂਰਨਿਆਂ ਤੇ ਤੂੰ ਚੱਲਣ ਡਿਆ ਵਾ। ਪਹਿਲਾਂ ਮੇਰੇ ਕੋਲ ਆਉਂਦਾ ਹਾਂ ਤੇ ਮੇਰੀਆਂ ਸੁਣਦਾ, ਫੇਰ ਮੈਂ ਤੈਨੂੰ ਦੱਸਦੀ ਵੀ ਕੰਮ ਕਰਦੀ ਕਿ ਕੀ ਕਰਦੀ ਆ।
ਉਹ ਮੰਮੀ ਮੈਂ ਸੁਣੀਆਂ ਹੀ ਆ, ਮੈਂ ਕੋਈ ਨਿਆਣਾ ਥੋੜੀ ਆ।
ਨਿਆਣਾ ਹੀ ਆ ਤੂੰ।
ਨਾਲੇ ਮਾੜਾ ਮੋਟਾ ਫੋਨ ਤੇ ਚਲਾਉਣਾ ਹੁੰਦਾ, ਨਾਲੇ ਵਿਹਲੇ ਹੋ ਕੇ ਫੋਨ ਚਲਾਉਣ 'ਚ ਕੋਈ ਹਰਜ ਨਹੀਂ।
ਹੈ ਵੇ, ਜੇ ਉਹ ਵਿਹਲੀ ਹੋ ਕੇ ਚਲਾਵੇ ਤਾਂ ਫੇਰ ਮੈਨੂੰ ਕੀ ਲੋੜ ਹੀ ਫੋਨ ਭੰਨਣ ਦੀ? ਉਹ ਤਾਂ ਸੁੱਤੀ ਉੱਠਦੀ ਤੇ ਫੋਨ ਫੜ ਲੈਂਦੀ ਆ। ਜਿਹੜੀ ਤੈਨੂੰ ਮੈਂ ਗੱਲ ਕਹਿਨੀ ਆ ਨਾ, ਉਹ ਤੇਰੇ ਦਿਮਾਗ 'ਚ ਨਹੀਂ ਗੀ ਪੈਂਦੀ ਤੇ ਨਾ ਤੇਰੇ ਖਾਨੇ 'ਚ ਉਹ ਪੈਣੀ ਆ।
ਉਹ ਪਈ ਆ ਮਾਤਾ, ਮੈਂ ਲੜਨ ਥੋੜੀ ਆਇਆ ਤੁਹਾਡੇ ਨਾਲ, ਬਹਿਸ ਬਸਾਈ ਥੋੜੀ ਕਰਨਾ, ਮੈਂ ਤੇ ਪਿਆਰ ਨਾਲ ਉਦਾਂ ਹੀ ਗੱਲ ਕਰਨ ਆਇਆ ਵੀ ਮੰਮੀ ਨਾ ਕਰਿਆ ਕਰੋ ਇਦਾਂ।
ਹੈ ਵੇ।
ਜਦੋਂ ਜੇ ਉਹ ਵੀ ਡੈ ਵੀ ਇਦਾਂ ਕਰਨ ਤੇ ਕਿੰਨੀ ਲੜਾਈ ਪਊ ਸਾਡੇ ਘਰ।
ਮੈਨੂੰ ਜੀ ਤੂੰ ਕਹਿਣ ਡਿਆ ਆ ਤੇ ਇੰਨੀਆਂ ਗੱਲਾਂ ਉਹਨੂੰ ਸਮਝਾ ਜਾ ਕੇ ਵੀ ਕੰਮ ਕਰਿਆ ਕਰ ਪਹਿਲਾਂ ਸਾਰਾ ਤੇ ਫੇਰ ਫੋਨ ਵੇਂਦੀ ਰਿਹਾ ਕਰ, ਫੇਰ ਮੈਂ ਉਹਨੂੰ ਕੁਛ ਨਹੀਂ ਕਹਿੰਦੀ।
ਚੱਲ ਸਮਝਾ ਲੈਣਾ ਬਾਬਾ ਉਹਨੂੰ ਵੀ, ਪਰ ਤੁਸੀਂ ਵੀ ਸਮਝੋ ਥੋੜੀ ਜਿਹੀ, ਠੀਕ ਆ?
ਆਹੋ, ਸਮਝਾ ਚੁੱਕਿਆ ਵਾ ਤੂੰ।
ਉਹ ਸਮਝਾ ਲੈਣਾ ਮਾਤਾ, ਆਹੋ।
ਮੈਨੂੰ ਪਤਾ ਵਾ ਜਿੰਨਾ ਕੁ ਤੂੰ ਸਮਝਾਉਣਾ ਉਹਨੂੰ। ਜੇ ਸਮਝਾਇਆ ਹੁੰਦਾ ਤਾਂ ਇਦਾਂ ਦੇ ਕੰਮ ਨਾ ਕਰਦੀ। ਬਹਿ ਜਾਂਦੀ ਆ ਸਵੇਰੇ ਸੁੱਤੀ ਉੱਠਦੀ, ਉਹਨਾਂ ਨੂੰ ਇਦਾਂ ਵੀਡੀਓ ਕਾਲ ਲਾ ਲੈਂਦੀ ਆ। ਉਹ ਜੇ ਅੱਗੋਂ ਉਹ ਨੀ ਇਹਦੇ ਪਿਛਲੇ ਨਾ ਇਹਨੂੰ ਸਮਝਾਉਂਦੇ ਆ ਵੀ ਧੀਏ ਕੋਈ ਕੰਮ ਧੰਦਾ ਕਰ ਲਿਆ ਕਰ, ਫੋਨ ਤੇ ਹੀ ਲੱਗੀ ਰਹਿਨੀ ਆ। ਜੇ ਉਹ ਸਮਝਾਉਂਦੇ ਤਾਂ ਮੈਨੂੰ ਕੀ ਲੋੜ ਹੀ ਆ ਜਿਹੀਆਂ ਗੱਲਾਂ ਕਰਨ ਦੀ।
ਯਾਰ ਹੱਦ ਹੋ ਗਈ ਆ ਮੰਮੀ ਵਾਲੀ ਵੀ, ਸਮਝਣਾ ਚਾਹੀਦਾ ਮੰਮੀ ਨੂੰ ਵੀ। ਕੀ ਕਵੇ ਬੰਦਾ, ਸੁੱਖ ਨੂੰ ਹੀ ਸਮਝਾਉਣਾ ਪੈਣਾ ਵਾ ਵੀ ਚੱਲ ਤੂੰ ਠੰਡੀ ਰਹਿ ਲਾ, ਜਰ ਲਿਆ ਕਰ, ਕੁਛ ਨਹੀਂ ਹੁੰਦਾ। ਇਹਨੂੰ ਨਾ ਕਹਿਣਾ ਵੀ ਤਿਆਰ ਤਿਰ ਹੋ ਤੇ ਤੈਨੂੰ ਮੈਂ ਲੈ ਕੇ ਜਾਣਾ ਵਾ, ਸਹੁਰਿਆਂ ਨਾਲ ਜਾਂਦੇ ਆ ਹੈਂ। ਨਾਲੇ ਬੰਦਾ ਉੱਥੇ ਜਾਂਦਾ ਵਾ, ਬੱਚੇ ਵੇਖੂਗਾ, ਆਪਣੇ ਭੈਣਾਂ ਭਰਾਵਾਂ 'ਚ ਵਿਚਰੂਗੀ ਤੇ ਦਿਮਾਗ ਹੋਰ ਦਾ ਹੋਰ ਹੋ ਜਾਂਦਾ ਵਾ। ਇਹ ਨਾ ਹੋਵੇ ਮੈਂ ਵੀ ਮੰਮੀ ਵੱਲ ਹੋਈ ਜਾਵਾਂ ਤੇ ਸੁੱਖ ਨੂੰ ਵੀ ਗੁੱਸਾ ਅੰਦਰੋਂ ਅੰਦਰ ਹੀ ਚੜੀ ਜਾਵੇ ਤੇ ਇੱਥੇ ਸਾਡੇ ਖੜਕਦੀ ਰਵੇ। ਹੋਰ ਇਹ ਬੋਲਣ ਲੱਗ ਪਈ ਨਾ ਫਿਰ ਤੇ ਇੱਕ ਵਾਰੀ ਜਦੋਂ ਕੰਟਰੋਲ ਨਿਕਲ ਜਾਂਦਾ ਹੱਥੋਂ, ਫੇਰ ਕੰਮ ਵੱਧ ਜਾਂਦਾ ਹੁੰਦਾ ਵਾ। ਚੱਲ ਕਹਿਣਾ ਮੈਂ ਸੁੱਖ ਨੂੰ ਵੀ ਕੱਲ ਨੂੰ ਜਾਂਦੇ ਆ, ਨਾਲੇ ਮੈਨੂੰ ਛੁੱਟੀ ਆ ਕੱਲ ਨੂੰ, ਸਵਖਤੇ ਨਿਕਲ ਜਾਂਗੇ। ਨਾਲੇ ਜਾਊਗੀ ਸੁੱਖ ਘਰੋਂ ਤੇ ਮੰਮੀ ਨੂੰ ਵੀ ਥੋੜੀ ਜਿਹੀ ਹੋ ਜਾਊਗੀ ਕਦਰ, ਵੇਖੂਗੀ ਸਾਰੀ ਦਿਹਾੜੀ ਤੋਂ ਇਕੱਲੇਪਨ ਮਹਿਸੂਸ ਕੀਤਾ ਨਾ, ਲੱਗੂ ਫਿਰ ਪਤਾ। ਕਿੰਨਾ ਵੀ ਰੋਟੀ ਰਾਟੀ ਪਕਾ ਦੇਈਂ ਟਾਈਮ ਨਾਲ ਤੇ ਟਾਈਮ ਨਾਲ ਹੀ ਆਪਾਂ ਤੁਰ ਪਾਂਗੇ।
ਮੰਮੀ, ਮੈਂ ਕਦੋਂ ਦੀ ਤੁਹਾਨੂੰ ਮਨੇ ਕਰਨ ਡਈ ਆ, ਮੰਮੀ ਲੱਤਾਂ ਨਾ ਘੁੱਟੋ, ਤੁਸੀਂ ਰਹਿਣ ਦਿਓ।
ਗੁਰਮੀਤ, ਕੋਈ ਗੱਲ ਨਹੀਂ, ਹੁਣ ਮੇਰਾ ਫਰਜ਼ ਵਾ ਤੇਰੀ ਸੇਵਾ ਕਰਨ ਦਾ। ਮੈਂ ਉਹਦਾ ਤੇਰੇ ਮੂੰਹ ਨੂੰ ਤਾਂ ਨਹੀਂ ਕਰਨ ਡਈ, ਮੈਂ ਤਾਂ ਜਿਹੜੇ ਨਿੱਕੇ ਨਿੱਕੇ ਆ ਇਹਨਾਂ ਦੇ ਮੂੰਹ ਨੂੰ ਕਰਦੀ ਆ।
ਨਹੀਂ ਮੰਮੀ, ਤੁਸੀਂ ਉਹਨਾਂ ਨੂੰ ਚੁੱਕੋ, ਖਿਡਾਓ ਤੇ ਇੰਨਾ ਮੇਰੇ ਸਿਰ ਕਿਉਂ ਤੁਸੀਂ ਭਾਰ ਚੜਾਉਣ ਡਏ? ਮੈਂ ਤੈਨੂੰ ਬੜੀ ਵਾਰੀ ਮਨਾ ਕਰਦੀ ਆ ਮੰਮੀ, ਮੈਨੂੰ ਇਹ ਕੰਮ ਠੀਕ ਨਹੀਂ ਲੱਗਦਾ।
ਕੋਈ ਗੱਲ ਨਹੀਂ ਗੁਰਮੀਤ, ਹੁਣ ਜਿੰਨੀ ਦੇਰ ਦਾਈ ਨਹੀਂ ਮਿਲਦੀ ਓਨੀ ਦੇਰ ਤੇ ਮੈਨੂੰ ਹੁਣ ਕੁੱਟਣਾ ਘਟਣਾ ਹੀ ਪੈਣਾ ਵਾ। ਤੇਰਾ ਵੀ ਸਰੀਰ ਠੀਕ ਹੋਊਗਾ, ਹੁਣ ਦੁੱਧ ਪੀਣਗੇ ਨਿਆਣੇ ਤੇ ਫਿਰ ਥੱਕਣਗੇ, ਥੱਕਾ ਦੁੱਧ ਪੀਣਗੇ, ਤੇ ਕੋਈ ਗੱਲ ਨਹੀਂ, ਥੋੜਾ ਜਿਹਾ ਮੈਂ ਘੁੱਟ ਵੀ ਲਊਂਗੀ ਤੇ ਕੋਈ ਨਹੀਂ ਹੁੰਦਾ।
ਮੰਮੀ, ਥੱਕਣ ਨੂੰ ਦੱਸੋ ਮੈਂ ਕਿਤੇ ਕਮਾਈ ਕਰਦੀ ਆ?
ਹਮ।
ਮੈਂ ਤੇ ਬੈਠੀ ਹੋਈ ਰਹਿੰਦੀ ਆ।
ਨਹੀਂ ਨਾ ਪੁੱਤ, ਇਹ ਸਰੀਰ ਇਦਾਂ ਦਾ ਆਂਦਾ, ਭੱਜਾ ਟੁੱਟਾ ਹੁੰਦਾ ਵਾ, ਕੁੱਟਣਾ ਹੀ ਪੈਂਦਾ ਵਾ। ਕੋਈ ਗੱਲ ਨਹੀਂ, ਮੈਂ ਕਿਤੇ ਘਰ ਚੱਲੀ ਕੁੱਟਣ ਲੱਗਿਆ।
ਮੰਮੀ, ਤੁਸੀਂ ਮੰਨਦੇ ਨਹੀਂ ਮੇਰੀ ਗੱਲ ਨੂੰ।
ਨਹੀਂ ਚੱਲ ਕੋਈ ਗੱਲ ਨਹੀਂ, ਏਦਾਂ ਨਾ ਕਹਿ ਤੂੰ ਮੈਨੂੰ। ਮੈਨੂੰ ਆਵੇ ਕਿੱਡੀਆਂ ਸੋਹਣੀਆਂ ਖੁਸ਼ੀਆਂ ਦਿੱਤੀਆਂ ਤੂੰ, ਤੇ ਮੈਂ ਜੇ ਤੇਰੀ ਮਾਸਾ ਸੇਵਾ ਕਰ ਦੂੰ, ਅੱਗੇ ਕਿਹੜੀ ਮੈਂ ਤੇਰੀ ਕਰਦੀ ਹਾਂ, ਹੁਣ ਹੀ ਲੱਗੀ ਆ।
ਤੁਸੀਂ ਇਹਨਾਂ ਤੁਸੀਂ ਇਹਨਾਂ ਨੂੰ ਚੁੱਕ ਕੇ ਬਹਿ ਰਿਆ ਕਰੋ ਨਾ ਦੋਵਾਂ ਨੂੰ, ਇੱਕ ਉਹ ਪਾਸੇ ਇੱਕ ਉਹ ਪਾਸੇ।
ਕੋਈ ਨਹੀਂ, ਮੈਂ ਇਹਨਾਂ ਨੂੰ ਚੁੱਕਦੀ ਆ, ਤਾਂ ਮੈਂ ਇਹਨਾਂ ਨੂੰ ਵੀ ਚੁੱਕਦੀ ਤੇ ਫਿਰ ਤੇ ਮੇਰਾ ਫਰਜ਼ ਬਣਦਾ ਹੁਣ ਤੇਰੀ ਵੀ ਸੇਵਾ ਕਰਦੀ।
ਦੱਸ ਮੰਮੀ, ਕਿੰਨੀ ਕੁ ਮੇਰੀ ਸੇਵਾ ਕਰੀ ਜਾਣੀ ਆ ਤੁਸੀਂ?
ਜਦੋਂ ਤੂੰ ਨਹਾ ਧੋ ਲਿਆ ਇੱਕੀਆਂ ਦੇ ਤੇ ਫੇਰ ਮੈਂ ਕਾਹਦੀ ਕਰਨੀ ਆ, ਹੁਣ ਤਾਂ ਚਾਰ ਦਿਨ ਕਰਨੀ ਹੀ ਪੈਣੀ ਆ।
ਮੰਮੀ, ਕੀ ਤੇ ਜ਼ਰੂਰ ਨਹਾਉਣਾ ਜੇ ਆਪਾਂ ਤੇਰਵੇਂ ਤੇ ਨਹਾ ਲਈਏ ਤੇ?
ਚਲੋ ਚੱਲ ਆਪਣੀ ਮਰਜ਼ੀ ਵੇਖ ਲਿਓ। ਨਹੀਂ ਬਲਜੀਤ, ਉੱਥੇ ਕੱਲ ਦੇ ਗਲਾਸ ਪਏ ਆ, ਉਹ ਵੀ ਚੁੱਕ ਲਿਆ ਕਰ ਕਿ ਤੈਨੂੰ ਦੱਸਿਆ ਹੀ ਪਤਾ ਲੱਗਦਾ ਵਾ।
ਮੰਮੀ, ਕੰਮ ਕਰ ਕਰਕੇ ਤੇ ਮੈਂ ਅੱਗੇ ਖਪੀ ਹੁੰਨੀ ਆ, ਜੇ ਦੋ ਭਾਂਡੇ ਆ ਇਹੋ ਚੁੱਕ ਕੇ ਰੱਖ ਆਇਆ ਕਰੋ।
ਲੈ ਦੱਸ, ਕਾਹਦੇ ਖਪਾ ਵਾ, ਉਪਰਿਆਂ ਦੀ ਰੋਟੀ ਪਕਾਉਣੀ ਆ? ਆਪਣੇ ਤੇ ਚਾਰ ਜੀ ਆ, ਹੁਣ ਕਿਤੇ ਜ਼ਿਆਦੇ ਜਾਣੇ ਹੋ ਗਏ ਆ।
ਮੰਮੀ, ਚਾਰ ਪੰਜ ਜਣੇ ਖਾਣ ਵਾਲੇ, ਕੱਲੀ ਜਣੀ ਬਣਾਉਣ ਵਾਲੀ ਤੇ ਕੰਮ ਕਰਨ ਵਾਲੀ ਕਿਹੜੀ? ਨਾ ਤੇ ਕੋਈ ਦਾਈ ਆਈ ਤੇ ਨਾ ਕੋਈ ਕੰਮ ਵਾਲੀ ਆਈ ਆ।
ਤੇ ਜੇ
ਭਾਂਡੇ ਤੁਸੀਂ ਰੇੜ ਦਿੰਦੇ ਥੱਲੇ, ਮੈਨੂੰ ਦਿਖਣ ਦੇ, ਕਮ ਸੇ ਕਮ ਇਹੋ ਚੁੱਕ ਕੇ ਬੰਦਾ ਰੱਖ ਆਉਂਦਾ ਹੌਲੀ ਜਿਹੀ ਨਾ। ਸਾਰੀ ਦਿਹਾੜੀ ਤੁਸੀਂ ਲੱਤਾਂ ਤੇ ਨਹੀਂ ਘੁੱਟਦੇ ਰਹਿੰਦੇ।
ਨਹੀਂ ਚੱਲ ਕੋਈ ਗੱਲ ਨਹੀਂ, ਜੇ ਤੂੰ ਰੱਖ ਲੈ, ਤੇਰੀ ਕੋਈ ਸ਼ਾਨ 'ਚ ਫਰਕ ਨਹੀਂ ਪੈ ਗਿਆ ਚੁੱਕ ਲਿਆ ਤੇ। ਉਹਦਾ ਹੁਣ ਪ੍ਰਸ਼ਨ ਹੋਇਆ ਵਾ ਤੇ ਉਹ ਕੀ ਕਰੇ ਹੁਣ?
ਮੰਮੀ, ਵਿੱਚ ਦੁੱਧ ਚਾਹ ਪਈ ਪਈ ਸੁੱਕ ਜਾਂਦੀ ਆ, ਸਬਜ਼ੀ ਸੁੱਕ ਜਾਂਦੀ ਆ। ਮੈਂ ਸਾਰਾ ਕੰਮ ਕਰਕੇ ਤੇ ਫੇਰ ਆਣ ਕੇ ਭਾਂਡੇ ਚੁੱਕਾਂ। ਉਹ ਤੋਂ ਪਹਿਲਾਂ ਤੁਸੀਂ ਭਾਂਡੇ ਚੁੱਕ ਕੇ ਰੱਖ ਆਇਆ ਕਰੋ। ਆ ਵਿੱਚ ਸੁੱਕ ਤੇ ਨਾ ਜਾਇਆ ਕਰਨ ਚੀਜ਼ਾਂ, ਫੇਰ ਮਾਂਜਣ ਲੱਗਿਆ ਪਤਾ ਕਿੰਨੀ ਤੰਗੀ ਆਉਂਦੀ ਆ।
ਚੱਲ ਕੋਈ ਗੱਲ ਨਹੀਂ, ਪਾਣੀ ਪਾ ਲਈ, ਦੁੱਧ ਤੋਂ ਚੇਤਾ ਆਇਆ ਵੀ ਮੈਂ ਉੱਥੋਂ ਬਦਾਮ ਬਦੂਮ ਲਿਆ ਕੇ ਰੱਖੇ ਛੁਹਾਰੇ ਛੂਰੇ, ਤੇ ਪਾ ਕੇ ਨਾ ਦੁੱਧ ਵਿੱਚ ਕੁੜੀ ਨੂੰ ਥੋੜਾ ਜਿਹਾ ਬਣਾ ਕੇ ਤੇ ਦੇ ਪੀਵੇ। ਦਾਬੜਾ ਦੁਬੜਾ ਚੱਲ ਬਾਅਦ ਚ ਬਣਾ ਲਾਂਗੇ, ਅਜੇ ਤਾਂ ਉਹਨੇ ਖਾਣਾ ਨਹੀਂ ਗਾ, ਪ੍ਰਸ਼ਨ ਹੋਇਆ ਵਾ।
ਆਹੋ ਮੰਮੀ, ਕੋਈ ਗੱਲ ਨਹੀਂ, ਦਾਬੜਾ ਨਹੀਂ ਖਾਣਾ ਤੇ ਦੁੱਧ ਤੇ ਰੋਜ਼ ਹੀ ਮਿਲਣ ਡਿਆ ਵਾ। ਵਿੱਚ ਕਦੀ ਖਰੋਟ, ਵਿੱਚ ਕਦੀ ਬਦਾਮ, ਵਿੱਚ ਕਦੀ ਉਹ ਅੰਤਰੇ ਉਹ ਛੁਹਾਰੇ, ਕਈ ਕੋ ਆਉਣ ਡਿਆ ਵਿੱਚ। ਤੇ ਇਹ ਜਿਹੜਾ ਵਾ ਭਾਂਡੇ ਵੇਲੇ ਸਿਰ ਪਹੁੰਚਾ ਦਿਆ ਕਰੋ, ਦੁਬਾਰਾ ਦੁੱਧ ਆ ਜਾਇਆ ਕਰੇ।
ਵੇਖ ਕਿੱਦਾਂ ਔਖੀ ਵੇਖਦੀ, ਕੰਮ ਕਹੋ ਤੇ ਇਹਨੂੰ ਕਿਤੇ ਮੌਤ ਪੈਂਦੀ ਕਿਤੇ ਇਹਨੂੰ, ਪਤਾ ਨਹੀਂ ਕਿੱਦਾਂ ਦੀ ਆ ਇਹ।
ਮੰਮੀ ਮੰਮੀ ਚੱਲ ਤੁਸੀਂ ਵੀ ਨਾ ਬੋਲਿਆ ਕਰੋ, ਮੇਰਾ ਆਖਣ ਦਾ ਫਰਜ਼ ਤੇ ਨਹੀਂ ਬਣਦਾ, ਪਰ ਮੰਮੀ ਗੱਲ ਦੀਦੀ ਹਾਸੇ ਵਾਲੀ ਕਰਕੇ ਆ ਆਂਦੇ ਉੱਥੇ ਭਾਂਡੇ ਨਾ ਪਚਾ ਦਿਆ ਕਰੋ।
ਕੀ ਕਹਿ ਗਈ?
ਦੱਸ ਉੱਥੇ ਬਾਹਰ ਆਪਾਂ ਹੋਟਲ ਤੋਂ ਰੋਟੀ ਮੰਗਾਉਂਦੇ।
ਆਹ ਆਹੋ ਸ਼ੈਤਾਨ ਵਾ, ਗੱਲ ਕਰਨ ਦਾ ਨਹੀਂ ਪਤਾ ਲੱਗਦਾ। ਆਪਣੇ ਵੱਲ ਤਾਂ ਗੱਲ ਕਰਦੀ ਚੰਗੀ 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 ਚ ਕਿਲੇ ਚੰਗੀ ਕਰ ਜਾਂਦੀ ਤੇ ਕਿਲੇ ਮਾੜੀ ਕਰ ਜਾਂਦੀ।
ਅੱਗੇ ਮੈਂ ਮਹਾਂ ਸ਼ਿੰਖ ਵੇਲੀ ਕਰਕੇ ਗਈ ਆ, ਹੁਣ ਫੇਰ ਪੰਡੋਰ ਖਾਨਾ ਮਾਂਜੋ। ਆਪਣੇ ਭਾਂਡੇ ਵੀ ਨਹੀਂ ਮਾਂਜਦੀਆਂ। ਕਿੱਡੇ ਸਵਰਗਾਂ ਦੇ ਝੂਟੇ ਡਈ ਲੈਣ, ਸਵਰਗ 'ਚ ਪਈ ਐ ਤੇ ਕਦੀ ਇਹਨੂੰ ਬਦਾਮਾਂ ਵਾਲੇ ਦੁੱਧ ਚਾਹੀਦੇ, ਕਦੀ ਇਹਨੂੰ ਛੁਹਾਰਿਆਂ ਵਾਲੇ ਚਾਹੀਦੇ ਆ। ਦਾਬੜਾ ਹਜੇ ਸਿਰ ਦੇ ਉੱਤੇ ਹੀ ਆ, ਉਹ ਵੀ ਹਜੇ ਬਣਾ ਕੇ ਦੇਣਾ ਵਾ। ਮੈਂ ਤਾਂ ਲੱਕੋ ਫਾਹੇ ਆਈ ਆ, ਨਾ ਕਰਾਂ ਤੇ ਫਿਰ ਮੈਂ ਮਰਦੀ ਆ। ਹਾਂ ਕਰਨ ਨੂੰ ਮੇਰਾ ਜੀ ਨਹੀਂ ਕਰਦਾ। ਇਹਨਾਂ ਦਾ ਫੜਿਆ ਪਖੰਡ। ਜਿੱਦਣ ਦਾ ਆਪਣਾ ਬਣਾਉਣਾ ਉਦੋਂ ਮੈਨੂੰ ਸੌ ਚੀਜ਼ ਇਹਨਾਂ ਕੁੱਟਣ ਡਾ ਦੇਣਾ ਲਾਗੇ, ਮੇਰੇ ਮੋਢੇ ਰਹਿ ਜਾਣੇ ਆ। ਮੰਮੀ ਵੀ ਉਹਦੇ ਲਾਗੇ ਚੜ ਗਈ, ਨਿਆਣੇ ਕਾਹਦੇ ਇਹਨੇ ਜੰਮ ਲਿਆ, ਇਹਨੇ ਤਾਂ ਪਤਾ ਨਹੀਂ ਕੀ ਜੰਮ ਲਿਆ।
ਬਲਜੀਤ, ਚਾਹ ਬਣਾ ਦੇ ਫਟਾਫਟ ਦੋ ਤਿੰਨ ਕੱਪ।
ਆਹੋ ਆਜੋ ਆਜੋ, ਸਾਰੇ ਜਣੇ ਆਜੋ। ਦਸ ਹੱਥ ਨਹੀਂ ਆ ਮੇਰੇ, ਇੱਕ ਆਰਡਰ ਛੱਡਿਆ ਤੇ ਦੂਜਾ ਫੜ ਲਿਆ, ਦੂਜਾ ਛੱਡਿਆ ਤੇ ਤੀਜਾ ਫੜ ਲਿਆ।
ਕੀ ਗੱਲ ਇਹਦੀ ਕਲਪੀ ਕਿਹੜੀ ਗੱਲੋਂ ਆ? ਚਾਹ ਹੀ ਕਹਿ ਤਾ ਤੈਨੂੰ, ਤੈਨੂੰ ਕਿਹੜਾ ਕਹਦੇ ਖੋਇਆ ਮਾਰਦੇ।
ਅੱਗੇ ਪਹਿਲਾਂ ਮੈਂ ਸਿੰਕ ਭਰੀ ਭਾਂਡੇ ਦੀ ਮਾਂਜੀ, ਹੁਣ ਫੇਰ ਅੰਦਰ ਉਹਨਾਂ ਦੇ ਭਾਂਡੇ ਮਾਂਜੇ। ਕੀ ਗੱਲ, ਮੈਂ ਨੌਕਰਾਣੀ ਲੱਗੀ ਆ?
ਤੇ ਕਿਉਂ ਕੰਮ ਵਾਲੀ ਆਈ ਨਹੀਂ ਅੱਜ?
ਆਹੋ ਆਈ ਆ, ਕਰਾ ਲਿਆ ਕੰਮ ਮੈਂ। ਤੁਸੀਂ ਕਰਾਉਣਾ ਕੋ ਤਾਂ ਦੱਸ ਦੋ। ਮੰਮੀ ਵਾਲੀ ਨੇ ਮੰਮੀ ਨੇ ਤੇ ਮੈਨੂੰ ਕੀ ਪਤਾ ਝਾਂਸੇ 'ਚ ਨਹੀਂ ਰੱਖਿਆ। ਕੋਈ ਗੱਲ ਨਹੀਂ, ਟਾਈਮ ਪਾਸ ਹੋਣ ਹੀ ਡਿਆ ਵਾ, ਕਰੀ ਤੇ ਜਾਂਦੀ ਆ ਕੰਮ। ਹਜੇ ਉਹਨੂੰ ਬਦਾਮਾਂ ਵਾਲਾ ਦੁੱਧ ਤੱਤਾ ਕਰਕੇ ਦੇਣਾ ਮੈਡਮ ਜਿਹੜੀ ਅੰਦਰ ਬੈਠੀ ਆ।
ਉਹ ਭਰਾਵਾ, ਚੰਗੀ ਤਰ੍ਹਾਂ ਧਿਆਨ ਨਾਲ ਸੁਣ ਲੈ ਗੱਲ ਮੇਰੀ। ਕੰਮ ਵਾਲੀ ਨਾਲ ਮੈਂ ਗਿਆ ਹਾਂ, ਮੰਮੀ ਨਹੀਂ ਗਈ ਤੇ ਮੈਨੂੰ ਆਂਦੀ ਭਾਜੀ ਮੈਂ ਅੱਜ ਆਉਂਗੀ, ਹੋ ਸਕਦਾ ਕੋਈ ਕੰਮ ਪੈ ਗਿਆ ਤਾਂ ਨਹੀਂ ਆਈ ਉਹ, ਜਾਂ ਥੋੜਾ ਲੇਟ ਆ ਜੂਗੀ।
ਕੰਮ ਤੇ ਲੇਟ ਆ ਕੇ ਫਿਰ ਮੈਂ ਤਾਂ ਸਿਰ ਚੋਪੜਨਾ। ਸਾਰਾ ਕੰਮ ਤੇ ਹੋ ਗਿਆ ਵਾ, ਹੁਣ ਤੁਸੀਂ ਆ ਗਏ, ਘੜੀ ਕੁ ਨੂੰ ਮਣੀ ਆ ਜਾਊਗਾ, ਫਿਰ ਮੰਮੀ ਆ ਜਾਊਗੀ ਵੀ ਆਹ ਕੰਮ ਕਰਦੇ। ਦੋ ਦੋ ਰੋਟੀਆਂ ਤੇ ਉਹ ਖਾਂਦੀ ਆ, ਇੱਕ ਵਾਰੀ ਤੇ ਰੋਟੀ ਨਹੀਂ ਖਾਂਦੀ ਉਹ। ਮੰਮੀ ਦਾ ਇਰਾਦਾ ਵਾ ਨਿਆਣਿਆਂ ਨੂੰ ਉੱਥੋਂ ਲੱਗ ਜਾਂਦਾ ਵਾ, ਰੋਟੀਆਂ ਦੋ ਦੋ ਹੀ ਦੇਣੀਆਂ ਵਾ। ਮੈਂ ਘੜੀ ਮੁੜੀ ਕਿੱਥੋਂ ਤੱਤੀਆਂ ਤੱਤੀਆਂ ਲਾ ਕੇ ਲਾ ਦਿਆ ਕਰਾਂ?
ਚੱਲ ਰੌਲਾ ਨਾ ਪਾ, ਦੋ ਕੱਪ ਚਾਹ ਬਣਾ ਦੇ, ਮੈਂ ਆ ਗਿਆ ਜੀ।
ਆਹੋ ਕੇ ਹੁਣ ਮੈਂ ਚਾਹ ਬਣਾਉਂਦਾ ਦੋ, ਘੜੀ ਕੁ ਨੂੰ ਹੋਰ ਕੋ ਕਰਨ ਦਾ ਦਿਓ। ਤੁਸੀਂ ਫੜਿਆ ਪਖੰਡ ਸਾਰੇ ਟੱਬਰ ਨੇ। ਗਾੜੀ ਮੇਰੇ ਦਾਦਾ ਹੱਥ ਜੇ ਕਿਤੇ ਦਸ ਹੱਥ ਹੁੰਦੇ ਨਾ, ਇਹਨਾਂ ਟੱਬਰ ਨੇ ਤਾਂ ਮੈਨੂੰ ਧੂਈ ਫਿਰਨਾ ਇੱਧਰ ਉੱਧਰ।
ਸੁੱਖ,
ਕੀ ਆਂਦੇ ਮੰਮੀ ਹੁਣ?
ਉਹ ਮੰਮੀ ਦੀ ਪਰਵਾਹ ਨਾ ਕਿਆ ਕਰਿਆ ਕਰ, ਮੈਂ ਸਮਝਾ ਆਇਆ ਵਾਂ ਮੰਮੀ ਨੂੰ, ਕੋਈ ਗੱਲ ਨਹੀਂ, ਠੀਕ ਆ?
ਹੂੰ।
ਤੇ ਤੂੰ ਤਿਆਰੀ ਸ਼ਿਆਰੀ ਕਰ, ਆਪਾਂ ਸਵੇਰੇ ਨਾ ਕੱਲ ਨੂੰ ਤੇਰੇ ਪਿੰਡ ਜਾਂਦੇ ਆ।
ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਬਸ।
ਉਹ ਯਾਰ ਮੈਂ ਕਹਿਣ ਡਿਆ ਵਾਂ, ਨਾਲੇ ਛੁੱਟੀ ਆ ਮੈਨੂੰ ਕੱਲ ਨੂੰ।
ਤੁਸੀਂ ਤੇ ਕਹਿ ਉਹ ਤਾਂ ਚੱਲ ਮੈਨੂੰ ਪਤਾ ਵੀ ਸਵੇਰੇ ਛੁੱਟੀ ਆ, ਤੁਸੀਂ ਤੇ ਮੈਨੂੰ ਕਹਿਣ ਡਏ ਜੇ, ਮੰਮੀ ਤਾਂ ਅੱਗੇ ਮੇਰੇ ਨਾਲ ਖਿਜੇ ਪਏ ਗੁੱਸੇ ਆ, ਤੇ ਜੇ ਮੈਂ ਚੱਲ ਗਈ ਨਾ ਤੇ ਮੰਮੀ ਨੇ ਹੋਰ ਮੇਰੇ ਤੇ ਖਿੱਚ ਜਾਣਾ ਵਾ। ਫਿਰ ਮੰਮੀ ਦਾ ਹੋਰ ਗੁੱਸਾ ਹਾਈ ਹੋ ਜਾਣਾ, ਮੈਂ ਨਹੀਂ ਜਾਣਾ।
ਉਹ ਨਹੀਂ ਹੁੰਦਾ ਹਾਈ, ਮੈਂ ਕਹਿਣ ਡਿਆ ਵਾ ਨਾ ਤੈਨੂੰ, ਤੂੰ ਚੱਲ ਤਿਆਰ ਹੋ, ਠੀਕ ਆ? ਸਵੇਰੇ ਕੱਪੜੇ ਕੁਪੜੇ ਹੁਣੀ ਪ੍ਰੈਸ ਕਰਕੇ ਰੱਖ ਲੈ, ਆਪਾਂ ਸਵਖਤੇ ਨਿਕਲ ਜਾਂਗੇ, ਸਵਖਤੇ ਰੋਟੀ ਪਾਣੀ ਪਕਾ ਦੀ ਮੰਮੀ ਜੋਗਾ।
ਮੈਂ ਵੀਡੀਓ ਕਾਲ ਤੇ ਅੱਗੇ ਵੇਖ ਲਈ ਨਾ, ਸਵੇਰੇ ਫੇਰ ਮੈਂ ਇੱਕ ਵਾਰੀ ਤੁਹਾਡੇ ਫੋਨ ਤੋਂ ਕਰ ਲਾਂਗੀ, ਕੋਈ ਗੱਲ ਨਹੀਂ, ਠੀਕ ਆ। ਮੈਂ ਇੱਥੇ ਮੇਰੀ ਕਿਸਮਤ 'ਚ ਜੋ ਕੁਛ ਵਾ ਉਹੀ ਮਿਲਣਾ ਮੈਨੂੰ।
ਯਾਰ, ਜਦੋਂ ਮੈਂ ਕਹਿਣ ਡਿਆ ਵਾਂ, ਤੂੰ ਕਾਹਤੋਂ ਇਦਾਂ ਕਰਦੀ?
ਸਾਬੀ, ਮੁੜ ਕੇ ਫੇਰ ਮੰਮੀ ਨੇ ਕਹਿ ਦੇਣਾ ਉਹਨੂੰ ਨਾਲ ਲੈ ਕੇ ਆ, ਏਦਾਂ ਓਦਾਂ, ਸਾਰਾ ਗੱਲ ਮੇਰੇ ਸਿਰ ਤੇ ਆਉਂਦੀ ਆ।
ਨਹੀਂ ਕਹਿੰਦੀ ਮੰਮੀ। ਨਾਲੇ ਨਾ ਮੇਰੀ ਗੱਲ ਸੁਣ, ਤੂੰ ਜਿੱਦ ਜ਼ਿਆਦਾ ਹਾ ਬੰਦ ਕਰ ਕਰਨੀ, ਠੀਕ ਆ? ਜਦੋਂ ਮੈਂ ਕਹਿਣ ਡਿਆ ਵਾਂ ਵੀ ਜਾਣਾ ਵਾ ਤੇ ਜਾਣਾ ਵਾ, ਠੀਕ ਆ? ਸਮਝ ਲੱਗੀ ਆ ਮੈਨੂੰ?
ਭਈ
ਨਾਲੇ ਕੱਲ ਨੂੰ ਛੁੱਟੀ ਆ, ਫੇਰ ਮੇਰੇ ਕੋਲ ਟਾਈਮ ਨਹੀਂ ਹੈਗਾ ਪੂਰਾ ਹਫਤਾ।
ਹਾਂ, ਠੀਕ ਆ, ਪਰ ਫਿਰ ਮੇਰੇ ਤੇ ਕੋਈ ਗੱਲ ਨਾ ਆਵੇ। ਜੇ ਮੰਮੀ ਮੈਨੂੰ ਬੋਲੇ ਨਾ ਤੇ ਫਿਰ ਵੇਖਿਓ ਆਪੇ ਗੱਲ ਕਰ ਲਿਓ।
ਮੈਂ ਆਪ ਕਿਹਾ ਨਾ ਤੈਨੂੰ ਜਾਣਾ ਵਾ, ਤੂੰ ਤਾਂ ਨਹੀਂ ਕਿਹਾ। ਜੇ ਮੰਮੀ ਤੈਨੂੰ ਕਹੂਗੀ ਨਾ, ਤੂੰ ਆਖਦੀ ਮੰਮੀ ਸਾਬੀ ਕਹਿਣ ਡਿਆ ਸੀ ਜਾਣਾ ਵਾ ਤੇ ਆਪਾਂ ਜਾਣਾ ਵਾ, ਠੀਕ ਆ ਹੁਣ?
ਠੀਕ ਹੈ, ਚਲੋ ਕੋਈ ਨਹੀਂ, ਫਿਰ ਮੈਂ ਕੱਪੜੇ ਪ੍ਰੈਸ ਕਰਦੀ ਹਾਂ।
ਆਹੋ, ਚੱਲ ਆ। ਹਾਂ।
ਐਦਾਂ ਕਰਦੀ ਆ, ਦੋ ਹੀ ਬਦਾਮ ਪਾਉਣੀ ਇਹਦੇ ਦੁੱਧ 'ਚ, ਖਾ ਖਾ ਫਿੱਟਣਾ ਹੀ ਆ ਇਹਨੇ, ਮੁੜ ਕੇ ਜਾਗੀ ਮਾਰਨਾ ਮੇਰੇ ਨਾਲ। ਆ ਸਾਰੇ ਬਦਾਮ ਮੈਂ ਆਪਣੇ ਦੁੱਧ 'ਚ ਪਾਉਂਗੀ। ਕੰਮ ਤੇ ਸਾਰਾ ਮੈਂ ਹੀ ਕਰਨਾ ਵਾ, ਤਾਕਤ ਤੇ ਮੈਨੂੰ ਚਾਹੀਦੀ ਆ। ਇਹਨੂੰ ਵਿਹਲੀ ਬੈਠੀ ਨੂੰ ਫਿੱਟੀ ਨੂੰ ਕਾਹਦੀ ਤਾਕਤ ਚਾਹੀਦੀ ਭਲਾ? ਦੋ ਹੀ ਪਾਉਣੀ, ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ। ਤੂੰ ਨਾ ਭਰਾਵਾ ਡਿੱਗ ਜੀ। ਭਾਈ ਜੀ, ਬਦਾਮ ਤੱਤੇ ਕਰਕੇ ਲੈ ਆਓ, ਅਖਰੋਟ ਤੱਤੇ ਕਰਕੇ ਲੈ ਆਓ। ਇਹਨਾਂ ਨੇ ਫੜਿਆ ਪਖੰਡ।
ਵੇਖ ਗੁਰਮੀਤ, ਕਿੱਦਾਂ ਹੁਣ ਸੁੱਤੇ ਹੀ ਦੋਵੇਂ ਜਾਣੇ।
ਮੰਮੀ ਜੀ, ਦੁੱਧ ਪੀਤਾ ਵਾ ਤੇ ਤਾਂ ਹੀ ਕਰਕੇ ਸੁੱਤੇ, ਘੜੀ ਕੁ ਨੂੰ ਵੇਖਿਓ ਹੁਣ।
ਚੱਲ ਹੁਣ ਠਾਲੋ ਇਹਨਾਂ ਨੂੰ, ਘੜੀ ਸੌਣਾ ਤੋਂ ਟਿਕ ਲੈਣ ਦੋ ਇਹਨਾਂ ਨੂੰ।
ਆ ਲੈ ਮੰਮੀ ਦੁੱਧ।
ਬੱਲੇ ਬੱਲੇ ਬੱਲੇ, ਵੇਖ ਗੁਰਮੀਤ, ਭਾਬੀ ਤੇਰੀ ਕਿੰਨੀ ਸੇਵਾ ਕਰਨ ਡਈ ਆ।
ਸੇਵਾ ਤੇ ਕਰਨੀ ਡਏ ਤੇ ਮੈਂ ਕਦੋਂ ਆਨੀ ਨਹੀਂ ਕਰਦੇ।
ਆਹੋ, ਇਹਦਾ ਮੁੱਲ ਪਾਉਣਾ ਚਾਹੀਦਾ ਭਾਬੀ ਦਾ ਤੈਨੂੰ।
ਭਰਾਵਾ, ਮੈਂ ਤਾਂ ਸੇਵਾ ਬਥੇਰੀ ਕਰਦੀ ਆ। ਪਹਿਲਾਂ ਕੁਆਰੇ ਹੁੰਦੇ ਤੇਰੀ ਸੇਵਾ ਕਰਦੀ, ਲੀੜਾ ਕਪੜਾ ਤੈਨੂੰ ਧੋ ਕੇ ਦਿੰਨੀ ਸੀ, ਹੁਣ ਉਹਦੀ ਸੇਵਾ ਕਰਨ ਡਈ ਆ। ਮੇਰੀ ਤੇ ਉਹ ਗੱਲ ਵਾ, ਜੋ ਜੰਮੀ ਤੇ ਗੋਦੀਓਂ ਲੰਮੀ। ਮੈਂ ਤਾਂ ਸੇਵਾ ਕਰ ਲਈ, ਪਰ ਮੈਂ ਤੇ ਟਕਿਆਂ ਵੀ ਸਸਤੀ ਹੋਈ ਪਈ ਆ ਇੱਥੇ ਹੁਣ।
ਉਹ ਭਾਬੀ, ਟੈਨਸ਼ਨ ਕਾਹਤੋਂ ਲੈਨੀ ਆ ਤੂੰ? ਇਹ ਥੋੜੇ ਜਿਹੇ ਵੱਡੇ ਹੋਣਗੇ ਜਵਾਕ, ਬਾਅਦ ਚ ਕਰਕੇ ਆਪਣੇ ਹੱਲ ਤੇ ਲੈ ਕੇ ਜਾਈ, ਤੂੰ ਬਹਿ ਜਾ ਕਰਨੀ, ਇਹਦੀ ਭਵਾਇਆ ਕਰੀ ਭੰਬੀਰੀ।
ਸੱਚੀ?
ਹੋਰ ਕੀ।
ਇਹ ਕਰ ਲਿਆ ਕਰੂਗੀ ਕੰਮ?
ਕਿਉਂ ਨਾ ਕਰਿਆ ਕਰੂਗੀ ਕੰਮ? ਹਾਂ।
ਆਪੇ ਕਰਿਆ ਕਰੂਗੀ ਬਲਜੀਤ, ਨਾਲੇ ਤੂੰ ਇਹਨਾਂ ਦੀ ਵੱਡੀ ਮੰਮੀ ਆ ਤੇ ਤੂੰ ਇਹਨਾਂ ਨੂੰ ਆਪੇ ਆਪਣੇ ਵੱਲ ਕਰ ਲਈ। ਜੇ ਤੂੰ ਖਡਾਇਆ ਨਾਲ ਤੇ ਐ ਕਦੀ ਉੱਥੇ ਬਹਿ ਗਈ ਇਹਨਾਂ ਲੈ ਕੇ ਆਨੇ ਬਹਾਨੇ, ਇੰਨੇ ਹੀ ਕੰਮ ਕਰਨਾ ਆਪੇ ਕਰੂਗੀ।
ਆਹੋ,
ਮੰਮੀ, ਮੈਂ ਭਾਵੇਂ ਨਿਆਣੇ ਸਾਂਭ ਲਾਂ ਤੇ ਮੈਂ ਭਾਵੇਂ ਘਰ ਦਾ ਕੰਮ ਕਰ ਲਾਂ, ਮੁੱਲ ਨਹੀਂ ਮੇਰਾ ਕਿਸੇ ਨੇ ਵੀ ਪਾਉਣਾ ਹੈਗਾ।
ਕਿਉਂ ਨਹੀਂ ਮੁੱਲ ਪਾਉਣਾ ਭਾਬੀ? ਤੂੰ ਟੈਨਸ਼ਨ ਨਾ ਲੈ, ਤੂੰ ਮੇਰੇ ਨਾਲ ਚੱਲੀ, ਚੱਲ ਕੇ ਤੂੰ ਜਿੱਦਾਂ ਦਾ ਸੂਟ ਕਹਿਣਾ ਉਦਾਂ ਤੈਨੂੰ ਬਣਾ ਕੇ ਦਊਂਗਾ, ਭਾਵੇਂ ਦਸ ਹਜ਼ਾਰ ਵਾਲਾ ਬਣਾ ਲਈ।
ਲੈ,
ਹਾਂ
ਲੈ, ਮੇਰੇ ਮੂੰਹ 'ਚੋਂ ਤੇ ਗੱਲ ਹੈਗੀ ਵੀ ਤੂੰ ਮੈਨੂੰ ਦਸ ਹਜ਼ਾਰ ਵਾਲਾ ਬਣਾ ਦੇਣਾ, ਤੇ ਉਹ ਗੱਲ ਹੋਈ।
ਹੋਰ ਤੇਰਾ ਮੁੱਲ ਕਿੱਦਾਂ ਪਾਉਣਾ?
ਲੈ।
ਦਸ ਹਜ਼ਾਰ ਤੂੰ ਮੈਨੂੰ ਬਣਾ ਦੇਗਾ?
ਲੈ, ਤੂੰ ਜਿੰਨਾ ਮਰਜ਼ੀ ਮਹਿੰਗਾ ਬਣਵਾ ਲਈ, ਤੈਨੂੰ ਕਿਹੜਾ। ਤੂੰ ਏਦਾਂ ਕਰੀ, ਮੇਰੇ ਨਾਲ ਚੱਲੀ ਸੂਟ ਵਾਲੀ ਦੁਕਾਨ ਤੇ ਬਈ, ਚੱਲ ਕੇ ਜਿਹੜਾ ਮਰਜ਼ੀ ਪਸੰਦ ਕਰਕੇ ਤੂੰ ਉਹ ਸੂਟ ਲੈ ਲਈ।
ਤੇਰੇ ਨੂੰ ਸੂਟ ਚੰਗੇ ਆ?
ਆਹੋ, ਤੈਨੂੰ ਸੂਟ ਚੰਗੇ ਕਿਤੇ ਤੈਨੂੰ ਟੈਨਸ਼ਨ ਲਈ ਜਾਂਦੀ ਆ।
ਮੰਮੀ ਹੁਣ ਕਹਿਣ ਦੀ ਗੱਲ ਵਾ, ਜਦੋਂ ਜੇਬ 'ਚ ਪੈਸੇ ਨਿਕਲਣ ਨਾ ਪਤਾ ਫੇਰ ਲੱਗਦਾ। ਦਸ ਹਜ਼ਾਰ ਰੁਪਏ ਕਿਤੇ ਥੋੜਾ ਨਹੀਂ ਹੁੰਦਾ। ਦਸ ਹਜ਼ਾਰ ਵਾਲਾ ਮੈਨੂੰ ਇਹ ਸੂਟ ਬਣਾ ਕੇ ਦੇਣ ਲੱਗਾ। ਆਪਣੇ ਵਿਆਹ ਤੇ ਤੇ ਇਹਨਾਂ ਨੇ ਮੈਨੂੰ ਬਣਾ ਕੇ ਨਹੀਂ ਦਿੱਤਾ, ਹੁਣ ਬਣਾ ਕੇ ਦੇਣਾ ਹੀ ਆ।
ਲੈ ਬਲਜੀਤ, ਤੈਨੂੰ ਮੈਂ ਨਾਲ ਦੇ ਤੇ ਸੂਟ ਬਣਾ ਕੇ ਦਿੱਤੇ, ਤੂੰ ਕਿੱਦਾਂ ਕਹਤਾ ਵੀ ਮੈਨੂੰ ਬਣਾ ਕੇ ਨਹੀਂ ਦਿੱਤੇ?
ਔਰ ਮੰਮੀ ਦਸ ਹਜ਼ਾਰ ਵਾਲਾ ਤਾਂ ਕੋਈ ਸੂਟ ਵੀ ਨਹੀਂ ਸੀ ਮੇਰਾ।
ਤੇ ਚੱਲ ਪੰਜ ਪੰਜ ਵਾਲੇ ਤਾਂ ਹੋਣਗੇ ਹੀ ਨਾ।
ਚੱਲ ਹੁਣ ਬਣਾ ਲਈ ਤੂੰ, ਹੁਣ ਨਾ ਟੈਨਸ਼ਨ ਲੈ, ਹੁਣ ਤੂੰ ਸੇਵਾ ਕਰਨਾ ਹੀ ਆ ਨਾ, ਤੇ ਹੁਣ ਬਣਾ ਲਈ ਤੂੰ, ਭਾਵੇਂ ਦਸ
ਮੈਂ ਪੈਸੇ ਦੇ ਦੂੰ ਤੈਨੂੰ।
ਤੁਸੀਂ ਦਿਓਰ ਭਰਜਾਈ, ਤੁਸੀਂ ਤੇ ਦਿਓਰ ਭਰਜਾਈ ਕਾਹਦਾ ਝਗੜਾ ਪਾ ਕੇ ਬਹਿ ਗਏ?
ਹਜ਼ਾਰ ਬਣਾ ਲਈ।
ਤੁਸੀਂ ਮੇਰੇ ਨਿਆਣੇ ਠਾਲ ਦੇਣੇ ਆ।
ਅੱਲੇ
ਨਹੀਂ ਕੋਈ ਗੱਲ ਨਹੀਂ, ਨਹੀਂ ਏਦਾਂ ਹੱਸਦਿਆਂ ਖੇਡਦਿਆਂ ਜ਼ਿੰਦਗੀ ਲੰਘ ਜੇ, ਹੱਸਣ ਖੇਡਣ ਦੇ ਰੌਣਕ ਲੱਗੀ ਆ, ਕੋਈ ਗੱਲ ਨਹੀਂ। ਇਹ ਲੋਕਾਂ ਜੋਕਾਂ ਦੇਰ ਭਰਜਾਈ ਦੀਆਂ ਚੱਲਦੀਆਂ ਰਹਿੰਦੀਆਂ।
ਰੌਣਕ ਲੱਗੀ ਰਹੀ ਵਾਵਾ ਸਗੋਂ। ਆਹੋ,
ਆਹੋ ਮੰਮੀ, ਕੱਲ ਨੂੰ ਮੇਰੇ ਨਿਆਣੇ ਵੀ ਵਿਆਹੇ ਜਾਣੇ, ਉਹਨਾਂ ਦੇ ਬਾਲ ਬੱਚੇ ਹੋਣੇ, ਮੈਂ ਵੀ ਵੇਖੋ ਨਾ ਮੇਰੀ ਕਿੰਨੀ ਕੁ ਸੇਵਾ ਕਰਦੇ, ਮੇਰੀ ਨੂੰਹ ਦੀ ਕਿੰਨੀ ਕੁ ਕਰਦੇ ਆ।
ਮੈਨੂੰ ਤੇ ਬੜੀ ਖੁਸ਼ੀ ਹੋਈ ਆ ਡਏ ਆ। ਕਰਾਂਗੇ ਕਰਾਂਗੇ, ਟਾਈਮ ਆਵੇ, ਮੈਂ ਤਾਂ ਨਹੀਂ, ਪ੍ਰਮਾਤਮਾ ਟਾਈਮ ਲਿਆਵੇ ਤੇ ਕਰਾਂਗੇ। ਅਸੀਂ ਨਹੀਂ ਕਰਨੀ ਤੇ ਕਿੰਨੇ ਕਰਨੀ ਆ?
ਵਾਧੂ ਵਾਧੂ ਸੇਵਾ ਕਰਨੀ ਵੇਖ ਲਾ। ਆਹੋ,
ਬਸ ਕਰੋ, ਬਸ ਕਰੋ, ਠੰਡੇ ਹੱਥ ਨਾ ਲਾਓ।
ਉਹ ਲੈ ਲੈ, ਮੈਂ ਸਵੇਰ ਦਾ ਜੀ ਗੁੱਗੂ ਨੂੰ ਮਿਲਿਆ ਨਹੀਂ, ਤਾਂ ਕਰਕੇ ਮੈਂ ਕਿਹਾ
ਇਹਨੇ ਠਾਲ ਦੇਣੀ ਹੁਣ,
ਮੰਮੀ ਇਦਾਂ ਹੀ ਕਰਦੇ ਹਰ,
ਲੈ ਵੇਖ
ਠਾਲ ਕੇ ਤਾਂ ਆਪ ਤੂੰ ਬਾਹਰ ਖਿਸਕ ਜਾਣਾ ਵਾ।
ਠਰੇ ਹੱਥ ਲੈ ਕੇ ਆ ਜਾਂਦੇ ਆ।
ਦਾਦੀ ਨੂੰ ਕਿਤੇ ਬਹੁਤਾ ਹੀ ਜ਼ਿਆਦਾ ਪਿਆਰ ਰਹਿੰਦਾ ਵੀ ਇਹ ਕਿਤੇ ਠਾਲ ਨਾ ਦੇਵੇ ਜਵਾਕਾਂ ਨੂੰ ਕਿਤੇ ਇਹਨਾਂ।
ਲੈ
ਤੁਸੀਂ ਨਾ ਨਿੱਘੇ ਹੱਥ ਕਰਕੇ ਫੇਰ ਇਹਨਾਂ ਦੇ ਮੂੰਹ ਤੋਂ ਲਾਇਆ ਕਰੋ ਕੰਬਲ। ਤੁਹਾਡੇ ਹੱਥ ਠਰੇ ਹੁੰਦੇ, ਤੁਸੀਂ ਪਛਾਣ ਹੋ ਜਾਓ।
ਲਓ ਮੈਂ ਪਛਾਣ ਹੋ ਜਾਂਦਾ।
ਆਹੋ।
ਨਾਲੇ ਬਾਹਰੋਂ ਆਉਂਦਾ ਹੀ ਤੂੰ ਉਹਨਾਂ ਨੂੰ ਵੇਖਣ ਲੱਗ ਪੈਣਾ, ਚੱਟਣ ਚੁੰਮਣ ਲੱਗ ਪੈਣਾ। ਬਾਹਰੋਂ ਆ ਕੇ ਨੀ ਉਸੇ ਵੇਲੇ ਜਾਣੇ ਨੂੰ ਚੱਟੀ ਚੁੰਮੀ ਦਾ ਚਾਅ ਹੈਗਾ, ਪਰ ਜਰਾ ਕਿ ਜਰ ਕੇ ਕਰੀਦਾ ਹੁੰਦਾ।
ਲੈ ਮੈਨੂੰ ਚਾਅ ਨਹੀਂ ਆਇਆ ਕਿਤੇ ਕਿਤੇ।
ਮੰਮੀ ਜੀ ਆਂਦੇ ਆਉਂਦੇ ਬੱਚੇ ਨੂੰ ਜਾਂ ਚੁੱਕ ਲਈਏ ਗੋਦੀ ਤੇ ਉੱਥੇ ਕਿਵੇਂ ਆਪਣਾ ਬੱਚੇ ਨੂੰ ਚੜ ਜਾਂਦਾ ਹੁੰਦਾ ਵਾ।
ਅੱਛਾ,
ਆਹੋ, ਤੁਸੀਂ ਨਾ ਛੇੜਿਆ ਕਰੋ ਇਹਨਾਂ ਨੂੰ।
ਮੈਨੂੰ ਥੋੜ੍ਹੀ ਨਾ ਇਹ ਗੱਲ ਦਾ ਪਤਾ।
ਚਾਹ ਤੈਨੂੰ ਦੱਸਿਆ ਵਾ। ਚੱਲ ਮਨੀ, ਤੁਸੀਂ ਗੱਲਾਂ ਬਾਤਾਂ ਮਾਰੋ ਤੇ ਮੈਂ ਜਿਹੜੇ ਇਹਨਾਂ ਦੇ ਨਿੱਕੇ ਨਿੱਕੇ ਦੇ ਦੋ ਚਾਰ ਪੋਤੜੇ ਧੋਵਾਂ। ਉਹ ਵੀ ਵਿਚਾਰੀ ਕੱਲੀ ਖੱਪ ਜਾਂਦੀ ਕੰਮ ਕਰ ਕਰਕੇ, ਐਵੇਂ ਆਖਣ ਦੀ ਕਿਹੜੀ ਗੱਲ ਵਾ, ਖੱਪ ਜਾਂਦੀ, ਛਿਲੇ ਦਾ ਕੰਮ ਵੀ ਬੜਾ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ ਉਹ ਠੀਕ ਠਾਕ, ਵਧੀਆ ਵਧੀਆ, ਬਸ ਉਹ ਵੀ ਠੀਕ ਠਾਕ ਹੈ, ਵਧੀਆ। ਹਾਂ ਉਹ ਵੀ ਸੁੱਤੇ ਆ ਬੱਚੇ, ਬਸ ਠੀਕ ਠਾਕ ਵਧੀਆ। ਅੱਛਾ ਕੱਲ੍ਹ ਨੂੰ ਠੀਕ ਹੈ ਠੀਕ ਹੈ ਠੀਕ ਹੈ, ਕੋਈ ਨਹੀਂ ਕੋਈ ਨਹੀਂ, ਠੀਕ ਹੈ ਮੰਮੀ, ਓਕੇ।
ਕਿਹਦਾ ਫੋਨ?
ਮੰਮੀ ਦਾ ਫੋਨ ਹੀ।
ਸੁਣ ਤੇ ਮੈਂ ਵੀ ਡਈ ਹਾਂ, ਮੰਮੀ ਸਤਿ ਸ੍ਰੀ ਅਕਾਲ, ਤੇ ਮੇਰੀ ਵੀ ਗੱਲ ਕਰਾ ਦਿੰਦੇ ਹਾਂ ਤੁਸੀਂ, ਮੰਮੀ ਦਾ ਫੋਨ ਹੀ ਤੇ।
ਕੋਈ ਨਹੀਂ ਆ ਗੱਲ ਕਰਨੀ, ਕੋਈ ਗੱਲ ਨਹੀਂ। ਮੰਮੀ ਕਹਿੰਦੇ ਸੀ ਵੀ ਮੈਂ ਜਿੱਦਣ ਦੀ ਆਈ ਹਸਪੀਟਲ ਤੇ ਹਸਪੀਟਲ ਹੋ ਕੇ ਮੈਂ ਚਲੇ ਗਈ ਘਰੇ, ਤੇ ਉਸ ਤੋਂ ਬਾਅਦ ਮੁੜ ਕੇ ਮੈਂ ਘਰੇ ਨਹੀਂ ਆਈ, ਤੇ ਆਂਦੀ ਹੁਣ ਮੈਂ ਜਰੇਪਾ ਲੈ ਕੇ ਆਉਣੀ ਆ ਕੱਲ ਨੂੰ।
ਤੇ ਮੈਂ ਤੇ ਮੈਂ ਤੇ ਆਖਿਆ ਸੀ ਵੀ ਮੰਮੀ ਘਰੇ ਚੱਲੋ, ਚੱਲ ਘਰੋਂ ਤੁਸੀਂ ਆ ਜਾਓ ਸਾਨੂੰ ਛੱਡ ਕੇ। ਉਦਣ ਆਂਦੇ ਸੀ ਨਹੀਂ ਮੇਰਾ ਸਰਦਾ ਹੀ ਨਹੀਂ ਘਰ ਦਾ ਤੇ ਮੈਂ ਹੁਣੇ ਘਰ ਨੂੰ ਜਾਣਾ ਇੱਥੋਂ ਹੀ।
ਆਹੋ, ਤੇ ਹੁਣ ਕਹਿੰਦੀ ਕਹਿੰਦੀ ਪੁੱਤ ਮੈਂ ਉਦੋਂ ਦੀ ਸਗੋਂ ਮੈਂ ਆਈ ਨਹੀਂ ਆ, ਤੇ ਹੁਣ ਮੈਂ ਕੱਲ ਨੂੰ ਆਉਣੀ ਜਰੇਪਾ ਲੈ ਕੇ ਤੁਹਾਡਾ।
ਤੇ ਚਾਰ ਦਿਨ ਠਹਿਰ ਕੇ ਆ ਜਾਂਦੇ, ਇੰਨੀ ਠੰਡ ਪੈਣ ਦੀ ਜ਼ਰੂਰੀ ਸੀ ਵੀ ਕੱਲ ਹੀ ਆਉਣਾ ਵਾ?
ਚੱਲ ਕੋਈ ਗੱਲ ਨਹੀਂ ਆ, ਮੈਂ ਇਦਾਂ ਕਰਾਂ, ਨਾਲੇ ਤਾਂ ਭਾਬੀ ਨੂੰ ਦੱਸਾਂ, ਨਾਲੇ ਮੰਮੀ ਨੂੰ ਦੱਸਾਂ ਹੈ ਨਾ ਵੀ ਕੱਲ ਨੂੰ ਆਉਣਾ ਵਾ, ਤੇ ਕੋਈ ਮਤਲਬ ਗਾੜੀਆਂ ਵੀ ਪ੍ਰੋਗਰਾਮ ਕਰਨਾ ਪੈਣਾ ਆਪਾਂ ਨੂੰ ਥੋੜਾ ਬਹੁਤਾ।
ਕਾਹਦਾ ਪ੍ਰੋਗਰਾਮ ਕਰਨਾ ਆਪਾਂ?
ਤੇ ਚਾਹ ਪਾਣੀ ਤੇ ਇੰਤਜ਼ਾਮ ਤੇ ਕਰਨਾ ਹੀ ਪੈਣਾ ਵਾ।
ਤੇ ਕੋਈ ਨਹੀਂ, ਚਾਹ ਘਰੇ ਬਣਾ ਲੈਣੀ ਤੇ ਹੋਰ ਆਪਾਂ ਕੀ ਕਰਨਾ ਵਾ?
ਆਹੋ, ਚੱਲ ਉਦਾਂ ਤੇ ਵਿਚਾਰੀ ਮੰਮੀ ਨੇ ਕੱਲ ਹੀ ਆਉਣਾ, ਹੋਰ ਕਿੰਨੇ।
ਆਪਾਂ ਕਿਹੜਾ ਇੱਕੀਆਂ ਕਰਨ ਡਏ ਆ, ਉਦਾਂ ਹੀ ਆਉਂਦੇ ਮੰਮੀ ਤੇ।
ਆਹੋ, ਇਹ ਤੇ ਗੱਲ ਸਹੀ। ਆਹੋ।
ਇਹ ਕੋਈ ਵਿੱਚ ਵਾਰ ਕੋਈ ਦਿਨ ਥੋੜਾ ਬਣਦਾ ਵਾ। ਉਹ ਤੇ ਇੱਕੀਆਂ ਕਰੀਏ ਜਾਂ ਚਾਲੀਆਂ ਤੇ ਧੀਮਾਨ ਕਰੀਏ, ਉਹ ਵੱਖਰੀ ਗੱਲ ਹੁੰਦੀ ਆ।
ਆਹੋ, ਫਿਰ ਵੱਖਰੀ ਗੱਲ ਹੈਗੀ ਆ।
ਉਹ ਉਦਾਂ ਹੀ ਆਂਦੇ ਹੁਣੇ ਨਾ ਉਹਨਾਂ ਸਿਰ ਭਾਰ ਪਵੇ, ਮੇਰਾ ਜਿਹੜਾ ਫਰਜ਼ ਹੈ ਮੈਂ ਤੇ ਅਦਾ ਕਰ ਆਵਾਂ।
ਆਹੋ, ਤਾਂ ਹੀ ਫਿਰ ਕਿਉਂ ਆਉਂਦਾ ਵੀ ਫਿਰ ਮੇਰੇ ਹਿਸਾਬ ਨਾਲ।
ਹਾਂਜੀ, ਇਹੀ ਗੱਲ ਆ। ਕੋਈ ਗੱਲ ਨਹੀਂ, ਤੁਸੀਂ ਮੰਮੀ ਨੂੰ ਦੱਸਣਾ ਰਹਿਣ ਦਿਓ, ਮੰਮੀ ਨੂੰ ਦੱਸਿਓ।
ਮੰਮੀ ਰਹਿ ਦੱਸਣਾ।
ਰਹਿਣ ਦਿਓ ਤੁਸੀਂ, ਮੈਂ ਆਪੇ ਸਵੇਰੇ ਦੱਸ ਦੂੰ ਮੰਮੀ ਅੱਜ ਆਉਣ ਡਈ।
ਚੱਲ ਠੀਕ ਆ ਫਿਰ, ਤੇ ਭਾਬੀ ਨੇ ਦੱਸਣਾ ਵਾ?
ਹਾਂਜੀ। ਮੰਮੀ ਆਪੇ ਭਾਬੀ ਨੂੰ ਦੱਸ ਲੈਣਗੇ।
ਚੱਲ ਫਿਰ ਇਦਾਂ ਕਰ ਲਈ ਫਿਰ, ਚੱਲ ਕੋਈ ਗੱਲ ਨੀ।
ਆਹੋ, ਆਪੇ ਆਖ ਦੇਣਗੇ, ਤੁਸੀਂ ਨਾ ਕਿਸੇ ਨੂੰ ਵੀ ਦੱਸੋ, ਟੈਨਸ਼ਨ ਨਾ ਲਓ ਤੁਸੀਂ ਇਹ ਗੱਲ ਦੀ।
ਅੱਛਾ, ਮੰਮੀ ਜੀ ਨੇ ਆਉਣਾ ਵਾ। ਮੰਮੀ ਜੀ ਵੀ ਜਦੋਂ ਆ ਜੇ ਨਾ, ਵਿਹਲੀਆਂ ਹੀ ਬਹਿ ਕੇ ਖਾਂਦੀ ਹੁੰਦੀ ਆ। ਉਹਨੂੰ ਪਤਾ ਵਾ ਹੁਣ ਨਿਆਣੇ ਹੋਏ, ਚੰਗਾ ਚੋਖਾ ਬਣਦਾ ਹੋਣਾ ਵਾ, ਨਾਲ ਹੀ ਸਾਵਾਂ ਧੀ ਦੇ ਬਹਿ ਕੇ ਖਾਇਆ ਕਰੂੰਗੀ। ਢੀਠ ਹੈਗੀ ਆ, ਜਿੱਦਾਂ ਦੀ ਧੀ ਉਦਾਂ ਦੀ ਮਾਂ।